ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੇਠ ਹਾੜ ਦੇ ਮਹੀਨੇ ਦੇ ਵਿੱਚ ਜੱਗ ਕੀਤੇ ਜਾਣਗੇ, ਬੱਕਰੇ ਕੱਟੇ ਜਾਣਗੇ, ਬੱਕਰੀਆਂ ਕੱਟੀਆਂ ਜਾਣਗੀਆਂ ਤੇ ਭੇਡਾਂ ਕੱਟੀਆਂ ਜਾਣਗੀਆਂ, ਖੂਨ ਬਹਾਇਆ ਜਾਏਗਾ, ਦੇਗਾਂ ਵਿੱਚ ਮਾਸ ਪਕਾਇਆ ਜਾਏਗਾ ਤੇ ਪ੍ਰਸ਼ਾਦ ਦੇ ਨਾਂ ਤੇ ਸੰਗਤ ਵਿੱਚ ਵਰਤਾਇਆ ਜਾਏਗਾ। ਪੁਜਾਰੀ ਦਾ ਜਦੋਂ ਮਨ ਕਰਦਾ ਹੈ ਮਾਸ ਖਾਣ ਨੂੰ, ਤੇ ਪੁਜਾਰੀ ਜਿਹੜਾ ਮਾਤਾ ਦੇ ਨਾਂ ਤੇ ਲੋਕਾਂ ਕੋਲੋਂ ਬੱਕਰੇ ਚੜ੍ਹਾਉਣ ਦੀ ਗੱਲ ਕਰਦਾ, ਲੋਕ ਬੱਕਰੇ ਚੜ੍ਹਾਉਂਦੇ ਨੇ, ਲੋਕ ਪੁਜਾਰੀ ਨੂੰ ਭੇਟਾ ਦਿੰਦੇ ਨੇ, ਆਪਣੀਆਂ ਜੇਬਾਂ ਢਿੱਲੀਆਂ ਕਰਦੇ ਨੇ, ਆਪਣੀਆਂ ਜੇਬਾਂ ਖਾਲੀ ਕਰਕੇ ਪੁਜਾਰੀ ਦੀਆਂ ਜੇਬਾਂ ਭਰਦੇ ਨੇ, ਪੁਜਾਰੀ ਨੂੰ ਦਾਨ ਵਿੱਚ ਬਹੁਤ ਕੁਛ ਮਾਇਆ ਵੀ ਦਿੰਦੇ ਨੇ, ਬੱਕਰੇ ਚੜ੍ਹਾਉਂਦੇ ਨੇ ਤੇ ਫਿਰ ਆਪਣੇ ਮਨ ਨੂੰ ਤਸੱਲੀ ਦਿੰਦੇ ਨੇ ਕਿ ਅਸੀਂ ਬੱਕਰੇ ਚੜ੍ਹਾ ਕੇ ਬਹੁਤ ਵਧੀਆ ਕੰਮ ਕਰ ਰਹੇ ਹਾਂ, ਅਸੀਂ ਜੱਗ ਕਰਕੇ ਬਹੁਤ ਵਧੀਆ ਕੰਮ ਕਰ ਰਹੇ ਹਾਂ। ਪੁਜਾਰੀ ਦਾ ਘਰ ਭਰਦੇ ਪਏ ਨੇ ਲੋਕ, ਬੱਕਰੇ ਕੱਟਦੇ ਪਏ ਨੇ ਲੋਕ, ਜੀਵ ਹੱਤਿਆ ਲੋਕ ਕਰ ਰਹੇ ਨੇ, ਪਰ ਇਹਨੂੰ ਲੋਕ ਧਰਮ ਦਾ ਨਾਂ ਦੇ ਰਹੇ ਨੇ। ਧਰਮ ਦਾ ਨਾਂ ਇਹਦੇ ਵਿੱਚ ਕੋਈ ਨਹੀਂ ਹੈ। ਗੁਰਬਾਣੀ ਇਸ ਚੀਜ਼ ਨੂੰ ਨਹੀਂ ਮੰਨਦੀ, ਤੇ ਜੇ ਗੁਰਬਾਣੀ ਨਹੀਂ ਮੰਨਦੀ, ਜਿਹੜੇ ਲੋਕ ਗੁਰਬਾਣੀ ਅੱਗੇ ਮੱਥਾ ਟੇਕਦੇ ਨੇ, ਤੇ ਜੇ ਗੁਰਬਾਣੀ ਇਸ ਇਹਨਾਂ ਚੀਜ਼ਾਂ ਨੂੰ ਨਹੀਂ ਮੰਨ ਰਹੀ, ਤੇ ਫਿਰ ਲੋਕ ਕਿਉਂ ਮੰਨ ਰਹੇ ਨੇ? ਇਹਦਾ ਸਿੱਧਾ ਮਤਲਬ ਹੈ ਕਿ ਲੋਕ ਇਹ ਜਿਹੜੇ ਬੱਕਰੇ ਕੱਟਦੇ ਨੇ, ਮਾਤਾ ਦੇ ਚੜ੍ਹਾਵੇ ਚੜ੍ਹਾਉਂਦੇ ਨੇ, ਇਹ ਲੋਕ ਕੌਣ ਨੇ? ਇਹ ਗੁਰੂ ਨਾਨਕ ਦੇ ਦੁਸ਼ਮਣ ਨੇ। ਅਸਲ ਵਿੱਚ ਇਹ ਗੁਰੂ ਨਾਨਕ ਦੇ ਦੁਸ਼ਮਣ ਨੇ। ਗੁਰੂ ਨਾਨਕ ਸਾਹਿਬ ਤਾਂ ਆਪਣੀ ਬਾਣੀ ਵਿੱਚ ਇਹਨਾਂ ਚੀਜ਼ਾਂ ਦਾ ਖੰਡਨ ਕਰ ਰਿਹਾ, ਪਰ ਲੋਕ ਕੀ ਕਹਿ ਰਹੇ ਆ ਗੁਰੂ ਨਾਨਕ ਸਾਹਿਬ ਨੂੰ? ਲੋਕ ਉਹਨਾਂ ਦੀ ਗੱਲ ਨਹੀਂ ਮੰਨ ਰਹੇ। ਫਿਰ ਲੋਕ ਇਹ ਦੁਸ਼ਮਣ ਹੋਏ, ਇਹ ਲੋਕ ਗੁਰੂ ਨਾਨਕ ਸਾਹਿਬ ਦੇ ਦੁਸ਼ਮਣ ਨੇ। ਤੇ ਇਹਦੇ ਵਿੱਚ ਸਭ ਤੋਂ ਜਿਹੜਾ ਵੱਡਾ ਰੋਲ ਹੈ ਉਹ ਪਿੰਡਾਂ ਵਿੱਚ ਬੈਠੇ ਹੋਏ ਗ੍ਰੰਥੀ ਸਿੰਘਾਂ ਦਾ, ਕਿਉਂਕਿ ਮਾਤਾ ਦੇ ਨਾਂ ਦੇ ਨਾਲ ਨਾਂ ਤੇ ਅਖੰਡ ਪਾਠ ਕੀਤੇ ਜਾਂਦੇ ਨੇ, ਜੱਗ ਦੇ ਨਾਂ ਤੇ ਅਖੰਡ ਪਾਠ ਕੀਤੇ ਜਾਂਦੇ ਨੇ, ਤੇ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਨੂੰ ਸਾਰਾ ਪਤਾ ਹੈ, ਉਹ ਲੋਕਾਂ ਨੂੰ ਖੁੱਲ੍ਹ ਕੇ ਇਸ ਬਾਰੇ ਨਹੀਂ ਦੱਸਦੇ, ਜੱਗ ਬਾਰੇ ਨਹੀਂ ਦੱਸਦੇ, ਅਸਲ ਵਿੱਚ ਜੱਗ ਹੈ ਕੀ ਹੈ ਤੇ ਜੱਗ ਕਹਿੰਦੇ ਕਿਹਨੂੰ ਨੇ। ਕਿਉਂਕਿ ਗ੍ਰੰਥੀ ਸਿੰਘਾਂ ਦਾ ਇੱਕ ਮੇਨ ਰੋਲ ਸੀ ਪਿੰਡਾਂ ਦੇ ਵਿੱਚ, ਉਹਨਾਂ ਨੇ ਇਹ ਪ੍ਰਚਾਰ ਕਰਨਾ ਸੀ, ਗੁਰਬਾਣੀ ਦੇ ਮੁਤਾਬਕ ਲੋਕਾਂ ਨੂੰ ਦੱਸਣਾ ਸੀ ਕਿ ਤੁਸੀਂ ਇਹੋ ਜਿਹੇ ਵਹਿਮਾਂ ਵਿੱਚ ਨਾ ਪਵੋ। ਪਰ ਗ੍ਰੰਥੀ ਸਿੰਘ ਚੁੱਪ ਨੇ, ਕਿਉਂਕਿ ਰੋਜੀ ਰੋਟੀ ਦਾ ਸਵਾਲ ਹੈ, ਜੇ ਬੋਲੇ ਤਾਂ ਲੋਕ ਉਹਨਾਂ ਨੂੰ ਗੁਰਦੁਆਰਿਆਂ ਦੇ ਵਿੱਚੋਂ ਉਠਾ ਦੇਣਗੇ, ਇਸ ਕਰਕੇ ਉਹ ਚੁੱਪ ਨੇ, ਕਿਉਂਕਿ ਰੋਜੀ ਰੋਟੀ ਦਾ ਸਵਾਲ ਹੈ। ਲੋਕ ਜਿਵੇਂ ਮਰਜ਼ੀ ਕਰਨ, ਗ੍ਰੰਥੀ ਸਿੰਘਾਂ ਨੂੰ ਕੀ, ਇਹਨਾਂ ਤੇ ਪਾਠ ਕਰ ਹੀ ਜਾਣਾ, ਲੋਕਾਂ ਬੱਕਰੇ ਵੱਢ ਹੀ ਲੈਣੇ ਨੇ, ਜਿਵੇਂ ਮਰਜ਼ੀ ਕੋਈ ਕਹੀ ਜਾਏ, ਕਿਸੇ ਨੇ ਨਹੀਂ ਮੁੜਨਾ। ਪਰ ਇਹਨਾਂ ਗ੍ਰੰਥੀ ਸਿੰਘਾਂ ਨੂੰ ਜੱਗ ਦੀ ਪਰਿਭਾਸ਼ਾ ਇਹਨਾਂ ਨੂੰ ਦੱਸਣੀ ਚਾਹੀਦੀ ਸੀ ਕਿ ਜੱਗ ਦੀ ਪਰਿਭਾਸ਼ਾ ਕੀ ਹੈ।
ਜੱਗ ਅਸਲ ਵਿੱਚ ਕਹਿੰਦੇ ਕਿਹਨੂੰ ਨੇ? ਬੱਕਰੇ ਤਾਂ ਕੱਟ ਰਹੇ ਨੇ, ਪਰ ਕੱਟਣਾ ਕਿਹਨੂੰ ਸੀ? ਕੱਟਣਾ ਸੀ ਆਪਣੇ ਆਪ ਨੂੰ। ਆਪਣੇ ਆਪ ਨੂੰ ਕੱਟਣਾ ਹੀ ਜੱਗ ਹੈ। ਹੁਣ ਆਪਣੇ ਆਪ ਨੂੰ ਕਿਵੇਂ ਕੱਟਣਾ ਹੈ? ਜੱਗ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਤਾਂ ਹੀ ਹੋਏਗਾ ਨਾ, ਜੇ ਅਸੀਂ ਜਿਵੇਂ ਬੱਕਰੇ ਕੱਟਦੇ ਹਾਂ, ਚੜ੍ਹਾਵਾ ਚੜ੍ਹਾਉਂਦੇ ਹਾਂ, ਅਤੇ ਇਵੇਂ ਅਸੀਂ ਆਪਣੇ ਆਪ ਨੂੰ ਕੱਟੀਏ। ਹੁਣ ਆਪਣੇ ਆਪ ਨੂੰ ਕੱਟਣਾ ਕਿਵੇਂ ਹੈ? ਸਾਡਾ ਜਿਹੜਾ ਮਨ ਹੈ ਉਹ ਸਦਾ ਅੱਗੇ ਦੌੜਦਾ ਹੈ। ਵਾਸ਼ਨਾਵਾਂ ਸਾਡੀਆਂ ਅੱਗੇ ਦੌੜਦੀਆਂ, ਸਾਡੀਆਂ ਇੰਦਰੀਆਂ ਸਾਡੇ ਕਾਬੂ ਨਹੀਂ, ਅੱਗੇ ਅੱਗੇ ਦੌੜਦੀਆਂ। ਅਤੇ ਜਿਹੜਾ ਸਾਡਾ ਮਨ ਹੈ ਉਹ ਬਾਹਰ ਦੌੜਦਾ। ਮਨ ਅੰਦਰ ਦੌੜਨਾ ਚਾਹੀਦਾ ਸੀ, ਮਨ ਅੰਦਰ ਨਹੀਂ ਦੌੜਦਾ, ਮਨ ਬਾਹਰ ਵਾਸ਼ਨਾਵਾਂ ਵੱਲ ਦੌੜਦਾ। ਅਤੇ ਪੁਜਾਰੀ ਕੋਲ ਜਾ ਕੇ ਜਦੋਂ ਅਸੀਂ ਮੰਗਾਂ ਕਰਨੇ ਹਾਂ ਅਤੇ ਵਾਸ਼ਨਾਵਾਂ ਦੀਆਂ ਵੀ ਮੰਗਾਂ ਕਰਨੇ ਹਾਂ, ਸਾਨੂੰ ਆਹ ਚਾਹੀਦਾ, ਸਾਨੂੰ ਆਹ ਚਾਹੀਦਾ, ਉੱਥੇ ਸਾਡੀਆਂ ਵਾਸ਼ਨਾਵਾਂ ਹੋਰ ਅੱਗੇ ਜਾਂਦੀਆਂ। ਇਹਨਾਂ ਚੀਜ਼ਾਂ ਨੂੰ ਰੋਕਣਾ, ਵਾਸ਼ਨਾਵਾਂ ਨੂੰ ਰੋਕਣਾ, ਮਨ ਨੂੰ ਰੋਕਣਾ, ਸਥਿਰ ਕਰਨਾ, ਮਨ ਨੂੰ ਆਪਣੇ ਕੰਟਰੋਲ ਵਿੱਚ ਕਰਨਾ ਅਤੇ ਇੰਦਰੀਆਂ ਨੂੰ ਆਪਣੇ ਕੰਟਰੋਲ ਵਿੱਚ ਕਰਨਾ, ਜਿਹੜੀਆਂ ਵਾਸ਼ਨਾਵਾਂ ਨੇ ਇਹਨਾਂ ਨੂੰ ਕੰਟਰੋਲ ਵਿੱਚ ਕਰਨਾ, ਇਹੀ ਤਾਂ ਜੱਗ ਹੈ। ਇਹਨੂੰ ਕੰਟਰੋਲ ਵਿੱਚ ਕਰਨਾ ਜੱਗ ਦਾ ਅਸਲੀ ਅਰਥ ਹੈ ਤਿਆਗ ਕਰਨਾ। ਇਹੀ ਤਾਂ ਤਿਆਗ ਕਰਨਾ ਹੈ। ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਬਾਹਰ ਜਿਹੜੀਆਂ ਇੰਦਰੀਆਂ ਬਾਹਰ ਨੂੰ ਅਸੀਂ ਭੱਜਦੇ ਹਾਂ, ਮਨ ਸਾਡਾ ਬਾਹਰ ਨੂੰ ਦੌੜਦਾ ਹੈ, ਇਹਨਾਂ ਬੁਰੀਆਂ ਵਾਸ਼ਨਾਵਾਂ ਦਾ, ਜਿਹੜੀਆਂ ਵਾਸ਼ਨਾਵਾਂ ਸਾਡੇ ਅੰਦਰ, ਇਹਨਾਂ ਦਾ ਤਿਆਗ ਕਰਨਾ ਸੀ। ਤਿਆਗ ਕਰਕੇ ਮਾੜੇ ਕੰਮ ਤਿਆਗ ਕਰਨੇ ਸਨ, ਚੰਗੇ ਕੰਮਾਂ ਵੱਲ ਅਸੀਂ ਜਾਣਾ ਸੀ। ਅਸੀਂ ਬਾਹਰ ਦੀਆਂ ਵਾਸ਼ਨਾਵਾਂ ਛੱਡ ਕੇ ਅੰਦਰ ਨੂੰ ਅਸੀਂ ਮੁੜਨਾ ਸੀ। ਆਪਣੇ ਅੰਦਰ ਅਸੀਂ ਮਨ ਨੂੰ ਅੰਦਰ ਅੰਦਰਲੇ ਪਾਸੇ ਮੋੜਨਾ ਸੀ। ਆਪਣੇ ਮਨ ਜਿਹੜਾ ਸਾਡਾ ਬਾਹਰ ਦੌੜਦਾ, ਇਹਨੂੰ ਆਪਣੇ ਅੰਦਰ ਦੀ ਯਾਤਰਾ ਕਰਾਉਣੀ ਸੀ। ਇਹੀ ਤਾਂ ਜੱਗ ਹੈ, ਪਰ ਇਹਨੂੰ ਕੋਈ ਕਰ ਨਹੀਂ ਰਿਹਾ। ਲੋਕ ਬਾਹਰ ਵਾਸ਼ਨਾ ਵੱਲ ਵੱਲ ਦੌੜ ਰਹੇ ਨੇ, ਬੱਕਰੇ ਕੱਟਦੇ ਪਏ ਨੇ ਲੋਕ, ਚੜ੍ਹਾਵੇ ਚੜ੍ਹਾਏ ਜਾ ਰਹੇ ਨੇ, ਖੂਬ ਪੁਜਾਰੀ ਨੂੰ ਮਾਲੋ ਮਾਲ ਕਰ ਰਹੇ ਨੇ, ਕਿਉਂਕਿ ਪੁਜਾਰੀਆਂ ਦੀ ਵੀ ਚੰਗੀ ਦੁਕਾਨ ਚੱਲ ਰਹੀ ਹੈ, ਕਿਉਂਕਿ ਇਹ ਗ੍ਰੰਥੀ ਸਿੰਘਾਂ ਦਾ ਕੰਮ ਸੀ। ਗ੍ਰੰਥੀ ਸਿੰਘਾਂ ਨੂੰ ਜ਼ਰੂਰ ਚਾਹੀਦਾ ਕਿ ਲੋਕਾਂ ਵਿੱਚ ਇੱਕ ਵਧੀਆ ਤਰੀਕੇ ਨਾਲ ਪ੍ਰਚਾਰ ਕਰਕੇ ਲੋਕਾਂ ਨੂੰ ਇਸ ਵਹਿਮਾਂ ਵਿੱਚੋਂ ਬਾਹਰ ਕੱਢਿਆ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।